ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੱਲ 26 ਜਨਵਰੀ ਗਣਤੰਤਰ ਦਿਵਸ ਮੌਕੇ ਕਿਸਾਨਾਂ ਵੱਲੋਂ ਜ਼ਿਲ੍ਹਾ ਨਵਾਂਸ਼ਹਿਰ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕੱਢਿਆ ਜਾਵੇਗਾ। ਇਸ ਸੰਬੰਧ ਵਿੱਚ punjab ਪੁਲਿਸ ਦੇ ਐਸਪੀ ਇਕਬਾਲ ਸਿੰਘ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ 26 ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੈਅ ਕੀਤਾ ਗਿਆ ਕਿ 26 ਜਨਵਰੀ ਨੂੰ ਜ਼ਿਲ੍ਹਾ ਹੈੱਡਕੁਆਰਟਰ ਤੇ ਤਿਰੰਗਾ ਝੰਡਾ ਲਹਿਰਾਇਆ ਜਾਣਾ ਹੈ। ਇਸ ਲਈ ਕਿਸਾਨ ਜਥੇਬੰਦੀਆਂ ਦੀ ਸਹਿਮਤੀ ਨਾਲ ਗਣਤੰਤਰ ਦਿਵਸ ਦੀ ਸਮਾਪਤੀ ਤੋਂ ਬਾਅਦ ਟਰੈਕਟਰ ਮਾਰਚ ਕੱਢਿਆ ਜਾਵੇਗਾ, ਤਾਂ ਜੋ ਆਮ ਪਬਲਿਕ ਨੂੰ ਆਉਣ ਜਾਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਜਦ ਤੱਕ ਸਰਕਾਰਾਂ ਬੇਈਮਾਨ ਰਹਿਣਗੀਆਂ, ਉਦੋਂ ਤੱਕ ਕਿਸਾਨਾਂ ਦਾ ਕੋਈ ਭਲਾ ਨਹੀਂ ਹੋਵੇਗਾ। ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਦਵਿੰਦਰ ਸਿੰਘ ਸੰਧਵਾਂ ਨੇ ਕਿਹਾ ਕਿ ਉਹ ਪਿਛਲੇ 1.5 ਸਾਲ ਤੋਂ ਲੜ ਰਹੇ ਹਨ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਹਨ। ਇਸ ਲਈ ਸਾਨੂੰ ਕੇਂਦਰ ਸਰਕਾਰ ਨੂੰ ਦੱਸਣਾ ਪਵੇਗਾ ਕਿ punjab ਦੇ ਕਿਸਾਨ ਅਜੇ ਵੀ ਜਾਗ ਰਹੇ ਹਨ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਮੰਨ ਲੈਣ।
ਤੁਸੀਂ ਐਸਪੀ ਸਾਹਿਬ ਮੀਟਿੰਗ ਕਰਕੇ ਆਏ ਤਾਂ 26 ਜਨਵਰੀ ਕੀ ਪ੍ਰੋਗਰਾਮ ਹੈ?
ਜੀ, ਕੱਲ ਦਾ ਪ੍ਰੋਗਰਾਮ ਆਪਣਾ ਜਿੱਦਾਂ ਕਿਸਾਨ ਮਜ਼ਦੂਰ ਮੋਰਚੇ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਦਿੱਤੀ ਗਈ ਸੀਗੀ ਕੱਲ ਨੂੰ 26 ਜਨਵਰੀ ਜੋ ਟਰੈਕਟਰ ਮਾਰਚ ਕਰਨਾ, ਜੋ ਸਾਡੇ ਤਕਰੀਬਨ ਪਿਛਲੇ ਸਵਾ ਸਾਲ ਤੋਂ ਬੈਠੇ ਨੇ ਸਾਡੇ ਕਿਸਾਨ ਵੀਰ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹ ਸਰਕਾਰ ਸੁਣਵਾਈ ਨਹੀਂ ਕਰ ਰਹੀ। ਇਸ ਲਈ ਕੱਲ੍ਹ ਦਾ ਦਿਨ ਚੁਣਿਆ ਗਿਆ ਕਿ ਆਪਣੇ ਜਿੰਨੇ ਵੀ ਟਰੈਕਟਰ ਨੇ ਕਿਸਾਨ ਵੀਰਾਂ ਦੇ, ਕਿਉਂਕਿ ਟਰੈਕਟਰ ਨੂੰ ਇੱਕ ਗੱਡੇ ਦਾ ਨਾਂ ਦਿੱਤਾ ਗਿਆ, ਗੱਡੇ ਹੀ ਨੇ ਸਾਡੇ, ਉਹ ਰੋਡਾਂ ਤੇ ਚਾੜੇ ਜਾਣਗੇ ਔਰ ਪ੍ਰਦਰਸ਼ਨ ਕੀਤਾ ਜਾਊਗਾ। ਸਰਕਾਰ ਨੂੰ ਦਿਖਾ ਲਿਆ ਜਾਊਗਾ ਵੀ ਕਿਸਾਨ ਜਾਗਦਾ ਹਾਲੇ ਵੀ। punjab ਦਾ ਸੈਂਟਰ ਸਰਕਾਰ ਨੂੰ ਦੱਸਿਆ ਜਾਊਗਾ ਵੀ ਜੋ ਤੁਸੀਂ ਕਿਸਾਨ ਨੂੰ ਦਬਾ ਰਹੇ, ਇਹ ਦਬਿਆ ਨਹੀਂ ਹੈਗਾ, ਵੀ ਤੁਸੀਂ ਛੇਤੀ ਤੋਂ ਛੇਤੀ ਇਹਨਾਂ ਦੀਆਂ ਮੰਗਾਂ ਮੰਨੋ ਤਾਂ ਇਹਨਾਂ ਨੂੰ ਆਪਣੇ ਘਰਾਂ ਨੂੰ ਭੇਜੋ।
ਆਪਾਂ ਰੂਟ ਪਲਾਨ ਕੀ ਹੋਏਗਾ?
ਆਪਣਾ ਰੂਟ ਪਲਾਨ ਹੈ ਜੀ, ਜਿੱਦਾਂ ਸਾਡੇ ਕਟਾਰੀਆਂ ਤੋਂ ਹੋ ਕੇ ਬੰਗਾ ਆਉਣਾ, ਬੰਗਿਆਂ ਤੋਂ ਫਿਰ ਟੋਲ ਪਲਾਜ਼ਾ ਬਹਿਰਾਮ ਵੱਲ ਵੀ ਜਾ ਸਕਦੇ ਨੇ ਕਿਸਾਨ ਸਾਡੇ, ਤੇ ਉਸ ਤੋਂ ਬਾਅਦ ਫਗਵਾੜੇ ਸਾਡੀ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਰਹੇ ਆ ਕਿਸਾਨ ਵੀਰ, ਹੁਸ਼ਿਆਰਪੁਰ ਹੈ, ਵੱਖੋ ਵੱਖ ਥਾਵਾਂ ਤੇ ਸਾਡੇ ਟਰੈਕਟਰ ਖੜੇ ਹੋਣਗੇ ਰੋਡ ਤੇ।
ਐਸਪੀ ਸਾਹਿਬ ਨਾਲ ਕੀ ਗੱਲ ਹੋਈ ਹੈ, ਟਾਈਮਿੰਗ ਕੀ ਹੋਈ?
ਐਸਪੀ ਸਾਹਿਬ ਨਾਲ ਟਾਈਮਿੰਗ ਦੀ ਗੱਲ ਹੋਈ ਆ, ਕਿਉਂਕਿ ਕੱਲ ਨੂੰ 26 ਜਨਵਰੀ ਮਨਾਇਆ ਜਾ ਰਿਹਾ, ਬੰਗੀ ਦਾਣਾ ਮੰਡੀ 'ਚ ਮਨਾਇਆ ਜਾ ਰਿਹਾ। ਨਵੇਂ ਸ਼ਹਿਰ ਵੀ ਥੋੜਾ ਟਾਈਮਿੰਗ ਦਾ 1 ਘੰਟੇ ਦਾ ਇੱਧਰ ਉੱਧਰ ਕੀਤਾ ਗਿਆ ਸੀ।
ਕਿੰਨੇ ਵਜੇ ਨਿਕਲਣਾ ਤੁਸੀਂ?
ਤਕਰੀਬਨ 11:30।
11:30।
11:30 ਤੋਂ 1:30 ਵਜੇ ਤੱਕ।
1:30 ਵਜੇ ਤੱਕ।
ਜੀ।
ਸੀਗੀ ਅੱਜ ਇਸ ਹਿਸਾਬ ਨਾਲ ਕੱਲ 26 ਜਨਵਰੀ ਨੂੰ ਕੀ ਹੈ ਆਪਣਾ?
ਸਾਡਾ ਦੇਖੋ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਆਪਣਾ 26 ਨੂੰ। ਆਪਾਂ ਜਦੋਂ ਦਾ ਘੋਲ ਜਿੱਤ ਕੇ ਆਏ ਦਿੱਲੀ ਤੋਂ, ਅਸੀਂ ਲਗਭਗ ਟਰੈਕਟਰ ਮਾਰਚ ਕਰੀਦਾ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਖਤਮ ਨਹੀਂ ਹੋ ਸਕਦੀਆਂ। ਜਿੰਨਾ ਚਿਰ ਸਰਕਾਰਾਂ ਬੇਈਮਾਨ ਹੈ, ਓਨਾ ਚਿਰ ਸਾਡਾ ਸਾਰਾ ਜਿਹੜਾ ਕਲਿਆਣ ਨਹੀਂ ਹੋਣਾ। ਸਾਡੇ ਕਿਸਾਨੀ ਨੇ ਕੋਈ ਕਰਜ਼ੇ 'ਚ ਡੁੱਬਿਆ ਆ, ਕੋਈ ਹੋਰ ਮੰਗਾਂ ਆ ਸਾਡੀਆਂ, ਉਹਦੇ ਕਰਕੇ ਆਪਾਂ ਟਰੈਕਟਰ ਮਾਰਚ ਜਿਹੜਾ ਕੱਲ ਨੂੰ ਕਰਨਾ ਆ। ਉਹਦੇ ਲਈ ਸਾਨੂੰ ਤਾਂ ਇਹਨਾਂ ਨੇ ਇਸ ਕਰਕੇ ਬੁਲਾਇਆ ਸੀਗਾ ਵੀ ਸਾਡਾ 26 ਜਨਵਰੀ ਦਾ ਪ੍ਰੋਗਰਾਮ ਹੈ ਸਰਕਾਰੀ ਜਿਹੜਾ ਆ, ਤੇ ਉਹਦੇ ਲਈ ਉਹ ਟਾਈਮ ਦੀ ਥੋੜੀ ਸੀਗੀ ਸਾਡੀ। ਜੇ ਵੱਖ-ਵੱਖ ਥਾਂ ਤੋਂ ਤੁਰਨਾ, ਕਿਸੇ ਨੇ ਅਸਮਾਨਪੁਰ ਤੋਂ ਤੁਰਨਾ, ਕਿਸੇ ਨੇ ਬੁੱਤ ਤੋਂ ਤੁਰਨਾ, ਭਗਤ ਸਿੰਘ ਤੋਂ, ਕਿਸੇ ਨੇ ਇਸ ਪਾਸਿਓਂ ਔੜ ਵਾਲੇ ਪਾਸਿਓਂ ਤੁਰਨਾ ਆ। ਉਹ ਵੱਖਰੇ ਵੱਖਰੇ ਸੀਗੇ। ਉਹਨਾਂ ਦਾ ਕਹਿੰਦੇ ਵੀ ਤੁਸੀਂ ਸਾਡਾ ਲਗਭਗ 1 ਵਜੇ ਐਂਟਰੀ ਕਰ ਲਿਓ ਨਵੇਂ ਸ਼ਹਿਰ 'ਚ। ਉਹ ਹੋ ਗਿਆ ਪਾਸ, ਲਗਭਗ 12:45 ਇੱਕ ਐਂਟਰੀ ਹੋ ਜਾਊਗੀ, ਇਹਨਾਂ ਦਾ ਪ੍ਰੋਗਰਾਮ ਖਤਮ ਹੋ ਜਾਣਾ ਹੈ, ਆਪਣਾ ਮਾਰਚ ਜਿਹੜਾ ਇੱਥੋਂ ਫਿਰ ਲੰਘੂਗਾ ਸਾਰੇ।
ਤੁਸੀਂ ਚਲਾ ਲੰਗਰੋ ਸੀ, ਕਿੱਥੇ ਚੱਲਣਾ ਤੁਸੀਂ?
ਅਸੀਂ ਅਸਮਾਨਪੁਰ ਤੋਂ ਚੱਲਾਂਗੇ ਜੀ। ਨਵਾਂ ਸ਼ਹਿਰ ਬਲਾਕ ਜਿਹੜਾ ਆ ਸਾਡਾ, ਦੂਜਾ ਬਲਾਕ ਜਿਹੜਾ ਔੜ ਬਲਾਕ ਹੈ, ਉਹ ਮਹਿਰਮਪੁਰ ਮਲਪੁਰ ਤੋਂ ਤੁਰੂਗੇ, ਤੇ ਜਿਹੜਾ ਬੰਗਾ ਬਲਾਕ ਹੈ ਉਹ ਤੁਰੂਗੇ ਆਪਣੇ ਭਗਤ ਸਿੰਘ ਦੇ ਬੁੱਤ ਤੋਂ।
ਹਾਂ, ਕਿੰਨੇ ਟਰੈਕਟਰ ਹੋਣਗੇ?
ਟਰੈਕਟਰ ਸੈਂਕੜਿਆਂ ਦੀ ਗਿਣਤੀ 'ਚ ਹੋਣੇ ਆ ਜੀ ਸਾਰੇ।
ਸ਼ਾਂਤੀਪੂਰਵਕ ਹੋਏਗਾ?
ਹਾਂ, ਬਿਲਕੁਲ ਸ਼ਾਂਤੀ, ਕੋਈ ਸਾਡਾ ਦੂਆ ਨਹੀਂ ਹੈਗਾ, ਟਕਰਾਅ ਨਹੀਂ ਹੈਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।